20 ਜਨਵਰੀ 2025 ਤੋਂ ਬਾਅਦ ਅਮਰੀਕਾ ਦੀਆਂ ਪਰਿਸਥਿਤੀਆਂ ਇੱਕਦਮ ਹੀ ਚੇਂਜ ਹੋ ਗਈਆਂ, ਜਦੋਂ ਦੇ ਡੋਨਲਡ ਟਰੰਪ ਸਾਹਿਬ ਨੇ ਸਹੁੰ ਚੁੱਕੀ ਹੈਗੀ ਹੈ। ਲਗਾਤਾਰ ਆਪਣੇ ਵੱਖੋ ਵੱਖਰੇ ਇਮੀਗ੍ਰੈਂਟ ਦੇ ਉੱਪਰ ਸਖਤੀ ਦਿਖਾ ਰਹੇ ਨੇ, ਐਲਾਨ ਕਰ ਰਹੇ ਨੇ ਜਾਂ ਆਈਸ ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਤੇ ਰੇਡ ਕੀਤੀ ਜਾ ਰਹੀ ਹੈ, ਹੋਰ ਵੀ ਬਹੁਤ ਕੁਝ ਚੱਲ ਰਿਹਾ ਹੈਗਾ। ਇੱਕ ਹੋਰ ਵੱਡੀ ਨਿਊਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਹੁਤ ਸਾਰੇ ਕਾਲ ਸੈਂਟਰ ਭਾਰਤ ਦੇ ਵਿੱਚ ਨੇ, ਬਹੁਤ ਸਾਰੀਆਂ ਕੰਪਨੀਆਂ ਅਮਰੀਕਾ ਦੇ ਵਿੱਚ ਕੰਮ ਕਰਦੀਆਂ ਨੇ, ਪਰ ਸਸਤੀ ਹੋਣ ਕਰਕੇ, ਅਮਰੀਕਾ ਦੇ ਵਿੱਚ ਲੇਬਰ ਸਸਤੀ ਹੈ, ਜਿਹਦਾ ਕਰਕੇ ਉੱਥੋਂ ਬੰਦੇ ਹਾਇਰ ਕਰਦੀਆਂ ਨੇ, ਵੱਡੇ ਵੱਡੇ ਸੈਂਟਰ, ਕਾਲ ਸੈਂਟਰ ਉੱਥੋਂ ਚਲਾਏ ਜਾਂਦੇ ਨੇ। ਹੁਣ ਡੋਨਲਡ ਟਰੰਪ ਸਾਹਿਬ ਇਹ ਕਹਿ ਰਹੇ ਨੇ ਕਿ ਉੱਥੋਂ ਕਾਲ ਸੈਂਟਰ ਕਰ ਦਿਓ ਭਾਈ ਬੰਦ ਤੇ ਅਮਰੀਕਾ ਦੇ ਵਿੱਚ ਦਿਓ, ਇੱਥੋਂ ਦੇ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਨੌਕਰੀ ਦਿਓ ਤੇ ਭਾਰਤ ਦੇ ਵਿੱਚੋਂ ਇਹ ਸਾਰੇ ਕੰਮਕਾਜ ਜਿਹੜੇ ਨੇ ਉਹ ਬੰਦ ਹੋਣੇ ਚਾਹੀਦੇ ਨੇ। ਚੁਗਾਵਾਂ ਸਾਹਿਬ ਕੋਲ ਲੈਂਦੇ ਇਸ ਦੇ ਬਾਬਤ ਜ਼ਿਆਦਾ ਜਾਣਕਾਰੀ।
ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਹੈ ਇਹ ਬਹੁਤ ਵੱਡਾ ਧਿਆਨ ਮੰਗਦੀ ਹੈ, ਕਿਉਂਕਿ ਤੁਸੀਂ ਦੇਖਿਆ ਹੀ ਹੋਵੇਗਾ ਕਿ ਪਿੱਛੇ ਜੇ ਜਦੋਂ ਟਰੰਪ ਸਰਕਾਰ ਨੇ ਐਪਲ ਦੇ CEO ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਜਿਹੜਾ ਐਪਲ ਫੋਨ ਹੈ ਉਹ ਤੁਸੀਂ ਇੱਥੇ ਅਮਰੀਕਾ 'ਚ ਬਣਾਓ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਲੱਗਾ ਸੀਗਾ ਪਹਿਲਾਂ ਕਿ ਇਹ ਐਪਲ ਫੋਨ ਜਿਹੜਾ ਇੰਡੀਆ ਵਿੱਚ ਬਣੇਗਾ, ਪਰ ਹਾਲ ਦੀ ਘੜੀ ਇਹਦੇ ਉੱਤੇ ਵਿਰਾਮ ਲੱਗ ਗਿਆ, ਕਿਉਂਕਿ ਜਦੋਂ ਟਰੰਪ ਸਰਕਾਰ ਨੇ ਇਹ ਗੱਲ ਕਹੀ ਕਿ ਜੇ ਤੁਸੀਂ ਇਹ ਜਿਹੜਾ ਆਈਫੋਨ ਹੈ ਇੰਡੀਆ 'ਚ ਬਣਾਉਣਾ ਤੇ ਫਿਰ ਤੁਹਾਨੂੰ ਜਿਹੜੀਆਂ ਸੁਵਿਧਾਵਾਂ ਮਿਲਦੀਆਂ ਉਹ ਨਹੀਂ ਮਿਲਣਗੀਆਂ, ਕਿਉਂਕਿ ਸਬਸਿਡੀਆਂ ਹਰ ਕੰਪਨੀ ਨੂੰ ਮਿਲਦੀਆਂ, ਹਰ ਦੇਸ਼ ਵਿੱਚ ਮਿਲਦੀਆਂ। ਤੇ ਉਹ ਕਹਿੰਦੇ ਵੀ ਇਹ ਨਹੀਂ ਕਿ ਤੁਸੀਂ ਫੋਨ ਉੱਥੇ ਬਣਾਓ, ਲੇਬਰ ਸਾਰੀ ਉੱਥੇ ਦੀ ਯੂਜ਼ ਕਰੋ ਤੇ ਵੇਚੋ ਸਾਡੇ ਇੱਥੇ ਲੋਕਾਂ ਨੂੰ, ਤੇ ਜਿਹੜਾ ਕੰਮ ਹੈ ਉਹ ਵੀ ਸਾਡੇ ਲੋਕਾਂ ਨੂੰ ਹੀ ਮਿਲਣਾ ਚਾਹੀਦਾ। ਸੋ ਟਰੰਪ ਸਾਹਿਬ ਦੀ ਇਹ ਇੱਕ ਨੁਕਾਤੀ ਗੱਲ ਹੈਗੀ ਆ ਕਿ ਮੇਕ ਇਨ ਅਮਰੀਕਾ, ਕਿ ਹਰ ਇੱਕ ਚੀਜ਼ ਜਿਹੜੀ ਹੈ ਉਹ USA ਵਿੱਚ ਬਣੇ, ਅਮਰੀਕਾ ਦੀਆਂ ਕੰਪਨੀਆਂ ਅਮਰੀਕਾ ਦੇ ਵਿੱਚ ਹੀ ਆਪਣੇ ਸਾਰੇ ਆਫਿਸ ਰੱਖਣ, ਇੱਥੇ ਹੀ ਸਾਰੇ ਪਾਰਟਸ ਬਣਨ, ਇੱਥੇ ਹੀ ਸਾਰੇ ਕੰਮਕਾਰ ਹੋਣ ਤੇ ਅਮਰੀਕਨ ਲੋਕਾਂ ਨੂੰ ਵੱਧ ਤੋਂ ਵੱਧ ਨੌਕਰੀਆਂ ਮੁਹੱਈਆ ਕਰਾਉਣ। ਹੁਣ ਗੱਲ ਕਰੀਏ ਕਾਲ ਸੈਂਟਰਾਂ ਦੀ। ਬਾਈ ਜੀ, ਕਾਲ ਸੈਂਟਰ ਇਹ ਜਿਹੜੇ ਹੁੰਦੇ ਆ ਆਊਟਸੋਰਸਸ ਕੰਪਨੀਆਂ ਹੁੰਦੀਆਂ, IT ਆਊਟਸੋਰਸਸ। ਇਹਨਾਂ ਦਾ ਕੰਮ ਕੀ ਹੁੰਦਾ ਕਿ ਉਹਨਾਂ ਨੇ ਇੰਡੀਆ ਦੇ ਵਿੱਚ ਥਾਂ ਥਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਆਪਣੇ ਕਾਲ ਸੈਂਟਰ ਬਣਾਏ ਆ। ਇੱਥੇ ਦੀਆਂ ਜਿਹੜੀਆਂ ਵੱਡੀਆਂ ਕੰਪਨੀਆਂ, ਚਾਹੇ ਉਹ ਐਪਲ ਹੈ, ਸੈਮਸੰਗ ਹੈ, ਜਾਂ ਫੋਨ ਕੰਪਨੀਆਂ ਜਿਹਦੇ ਵਿੱਚ AT&T ਹੈ, ਵਰਾਈਜ਼ਨ ਹੈ, ਟੀ ਮੋਬਾਈਲ ਹੈ, ਜਾਂ ਕ੍ਰੈਡਿਟ ਕਾਰਡ ਜਿੰਨੀਆਂ ਵੀ ਕੰਪਨੀਆਂ ਹੈਗੀਆਂ, ਮਾਸਟਰ ਕਾਰਡ ਹੈ, ਵੀਜ਼ਾ ਕਾਰਡ ਹੈ, ਅਮਰੀਕਨ ਐਕਸਪ੍ਰੈਸ ਹੈ, ਕੈਪੀਟਲ ਵਨ ਹੈ, ਜਾਂ ਜਿਹੜੀਆਂ ਬੈਂਕਾਂ, ਬੈਂਕ ਆਫ ਅਮਰੀਕਾ ਹੈਗੀ ਆ, ਚੇਜ ਬੈਂਕ ਹੈਗੀ ਆ, ਵੈਲਸ ਫਾਰਗੋ ਬੈਂਕ ਹੈ, ਇਹ ਜਿਹੜੇ ਵੱਡੇ ਅਦਾਰੇ ਹੈ, ਜਿੰਨੇ ਵੀ ਵੱਡੇ ਅਦਾਰੇ ਹੈ, ਜਾਂ ਇਸ ਤਰ੍ਹਾਂ ਕਹਿ ਲਓ ਕਿ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ, ਇੰਸ਼ੋਰੈਂਸ ਕੰਪਨੀਆਂ, ਬੀਮਾ ਕੰਪਨੀਆਂ, ਇਹ ਸਾਰਿਆਂ ਦੇ ਜਿਹੜੇ ਕਾਲ ਸੈਂਟਰ ਹੈ, ਯਾਨੀ ਕਿ ਕਸਟਮਰ ਸਰਵਿਸ ਜਿਹੜੀ ਹੈ ਇਹਨਾਂ ਦੀ ਬਾਹਰਲੀਆਂ ਕੰਟਰੀਆਂ ਵਿੱਚ ਹੈ, ਜਿਹਦੇ ਵਿੱਚ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਭਾਰਤ ਵਿੱਚ ਹੈ। ਉਸ ਤੋਂ ਇਲਾਵਾ ਫਿਲੀਪੀਨਸ ਦੇ ਵਿੱਚ ਵੀ ਹੈਗਾ ਆ ਤੇ ਇਹ ਮੈਕਸੀਕੋ ਵਿੱਚ ਵੀ ਹੈਗਾ ਆ, ਜਾਂ ਇਦਾਂ ਕਹਿ ਲਓ ਕਿ ਹੋਰ ਵੀ ਏਸ਼ੀਆ ਦੀਆਂ ਕੰਟਰੀਆਂ ਵਿੱਚ ਹੈ। ਹੁੰਦਾ ਕੀ ਹੈ ਕਿ ਇਹ ਕੰਪਨੀਆਂ ਜਿਹੜੀਆਂ ਆ, ਆਊਟਸੋਰਸਸ ਨੂੰ ਹਾਇਰ ਕਰ ਲੈਂਦੀਆਂ। ਮੰਨ ਲਓ ਕਿ ਇੱਕ ਚੰਡੀਗੜ੍ਹ ਵਿੱਚ ਇੱਕ ਕਾਲ ਸੈਂਟਰ ਹੈ, ਉਸ ਕਾਲ ਸੈਂਟਰ ਨੂੰ ਮੰਨ ਲਓ ਕਿ ਇੱਕ ਵਰਾਈਜ਼ਨ ਕੰਪਨੀ ਜਾਂ AT&T company ਨੇ ਹਾਇਰ ਕਰ ਲਿਆ ਕਿ ਤੁਸੀਂ ਆ ਸਾਨੂੰ ਤੁਹਾਨੂੰ ਅਸੀਂ ਆਪਣਾ ਸਿਸਟਮ ਦੇ ਦਿੱਤਾ, ਸਾਡੇ ਜਿਹੜੇ ਕਸਟਮਰ ਹੈ ਉਹ ਜਦੋਂ ਕਾਲ ਕਰਨਗੇ ਤੇ ਤੁਹਾਡੇ ਬੰਦੇ ਜਿਹੜੇ ਆ ਉਹਨਾਂ ਦੀ ਸਾਰੀ ਦੇਖ ਰੇਖ, ਟੇਕ ਕੇਅਰ ਕਰਨਗੇ। ਤੇ ਉਹ ਕਾਲ ਸੈਂਟਰ ਦੇ ਥਰੂ ਜਿਹੜਾ ਹੈਗਾ, ਜਦੋਂ ਅਸੀਂ ਆਪਾਂ ਕਾਲ ਕਰਦੇ ਹਾਂ, ਕਾਲ ਤਾਂ ਆਪਾਂ ਇੱਥੇ ਦੇ ਨੰਬਰ ਤੇ ਕਰਦੇ ਹਾਂ, ਪਰ ਉਹ ਸਿਸਟਮ ਦੇ ਥਰੂ ਜਿਹੜੀ ਹੈ ਉਹ India ਵਿੱਚ ਬੈਠੇ ਕਸਟਮਰ ਸਪੋਰਟ ਵਿੱਚ ਚਲੇ ਜਾਂਦੀ ਹੈ। ਤੇ ਉੱਥੇ ਦੇ ਜਿਹੜੇ ਕਸਟਮਰ ਸਪੋਰਟ ਹੈ, ਉਹ ਲੋਕ ਜਿਹੜੇ ਉੱਥੇ ਨੌਕਰੀਆਂ ਕਰ ਰਹੇ ਆ, ਉਹ ਤਨਖਾਹਾਂ ਲੈ ਰਹੇ ਆ। ਹੁਣ ਜਿਹੜੀ ਆਊਟਸੋਰਸਸ ਕੰਪਨੀ ਹੈ, ਉਹ ਭਾਵੇਂ ਹੁਣ AT&T ਨੂੰ 1 ਮਿਲੀਅਨ ਡਾਲਰ ਸਾਲ ਦਾ ਚਾਰਜ ਕਰਦੀ ਹੋਵੇ, ਪਰ ਜਿਹੜੇ ਉਹਨੇ ਅੱਗੇ ਬੰਦੇ ਰੱਖਣੇ ਆ, ਉਹ ਆਪਣੀ ਮਰਜ਼ੀ ਨਾਲ ਭਾਵੇਂ ਉਹਨਾਂ ਨੂੰ 10,000 ਮਹੀਨੇ ਦਾ ਦਵੇ, 15,000 ਮਹੀਨੇ ਦਾ ਦਵੇ, 50,000 ਮਹੀਨੇ ਦਾ ਦਵੇ, ਕਰਮਵਾਰ ਉਹਨਾਂ ਦੀ ਡਿਊਟੀ ਮੁਤਾਬਕ। ਪਰ ਜਿਹੜਾ ਹੈਗਾ ਆ, ਹੁਣ ਇੱਥੇ ਦੀ ਜਿਹੜੀ ਕੰਪਨੀ ਆ, ਉਹ ਸੋਚਦੀ ਹੈ ਕਿ ਮੈਨੂੰ ਇੰਨੇ ਕੁ ਡਾਲਰਾਂ ਦੇ ਵਿੱਚ ਪੂਰੇ ਸਾਲ ਦਾ ਜਿਹੜਾ ਇਹ ਜਿਹੜਾ ਸਰਵਿਸ ਹੈ ਉਹ ਮਿਲ ਗਈ। ਪਰ ਜੇ ਉਹੀ ਕੰਪਨੀ ਇੱਥੇ ਆਪਣਾ ਕਾਲ ਸੈਂਟਰ ਖੋਲਦੀ ਹੈ, ਹੁਣ ਜੇ ਉਹਨੂੰ 1000 ਬੰਦਾ ਚਾਹੀਦਾ ਤੇ ਬਾਈ ਜੀ 1000 ਬੰਦੇ ਨੂੰ ਮਿਨੀਮਮ ਜਿਹੜੀ ਹੈ ਉਹ 60-70 ਹਜ਼ਾਰ ਡਾਲਰ ਤੋਂ ਲੈ ਕੇ 1.5 ਲੱਖ ਡਾਲਰ ਤੱਕ ਉਹਨੂੰ ਉਹ ਸਾਲ ਜਿਹੜੀ ਇੱਕ ਸਾਲ ਦੀ ਸੈਲਰੀ ਦੇਣੀ ਪਵੇਗੀ। ਹੁਣ ਦੇਖੋ ਕਿੰਨਾ ਵੱਡਾ ਨੰਬਰ ਬਣਦਾ ਹੈ। ਸੋ ਇਸ ਕਰਕੇ ਇਹ Trump ਸਰਕਾਰ ਦਾ ਇਹ ਕਹਿਣਾ ਹੈਗਾ ਆ ਵੀ ਹੁਣ ਜਿਹੜੀ ਗੱਲ ਹੈਗੀ ਆ ਅੱਗੇ ਤੁਰੇਗੀ। ਹੁਣ ਜਿਹੜੇ ਇਹ ਕਾਲ ਸੈਂਟਰ ਨੇ ਉੱਥੋਂ ਕਰੋ ਬੰਦ ਤੇ ਇਹਨਾਂ ਨੂੰ ਓਪਨ ਕਰੋ ਅਮਰੀਕਾ ਦੇ ਵਿੱਚ, USA ਦੇ ਵਿੱਚ। ਆਪਣੇ ਅਮਰੀਕਨ ਲੋਕਾਂ ਨੂੰ ਇੱਥੇ ਨੌਕਰੀਆਂ ਦੇਵੋ, ਨਹੀਂ ਤਾਂ ਫਿਰ ਤੁਹਾਨੂੰ ਜਿਹੜਾ ਹੈਗਾ ਆ ਉਹ ਕਿਤੇ ਨਾ ਕਿਤੇ ਇਸ ਗੱਲੋਂ ਮਜਬੂਰ ਕੀਤਾ ਜਾਵੇਗਾ ਕਿ ਜਾਂ ਤਾਂ ਤੁਸੀਂ ਆਪਣੇ ਕਾਲ ਸੈਂਟਰ ਇੱਥੇ ਲੈ ਕੇ ਆਓ ਤੇ ਜਾਂ ਫਿਰ ਇੱਥੋਂ ਆਪਣੇ ਕੰਮਕਾਰ ਬੰਦ ਕਰੋ। ਕਿਉਂਕਿ ਜੇ ਤੁਸੀਂ ਅਮਰੀਕਨ ਲੋਕਾਂ ਨੂੰ ਆਪਣਾ ਪ੍ਰੋਡਕਟ ਵੇਚਣਾ ਆ, ਆਪਣੀਆਂ ਚੀਜ਼ਾਂ ਵੇਚਣੀਆਂ ਆ, ਤੇ ਫਿਰ ਜਿਹੜੀ ਕਸਟਮਰ ਸਰਵਿਸ ਹੈ ਉਹ ਵੀ ਇੱਥੇ ਹੀ ਹੋਣੀ ਚਾਹੀਦੀ ਹੈ।
ਜੀ।
ਉਹਦਾ ਕਾਰਨ ਇਹ ਹੈ ਕਿ ਜਦੋਂ ਆਪਾਂ ਕਾਲ ਕਰਦੇ ਹਾਂ, ਕਈ ਵਾਰੀ ਦੇਖੋ ਫਿਲੀਪੀਨ ਵਿੱਚ ਆਪਣੀ ਕਾਲ ਚਲੀ ਜਾਂਦੀ ਹੈ, ਉਹਨਾਂ ਨੂੰ ਸਾਡਾ ਇੰਗਲਿਸ਼ ਦਾ ਐਕਸੈਂਟ ਛੇਤੀ ਕਿਤੇ ਸਮਝ ਨਹੀਂ ਆਉਂਦਾ, ਫਿਰ ਉਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਸਾਨੂੰ ਸਮਝ ਨਹੀਂ ਆਉਂਦੀ, ਫਿਰ ਉਹ ਤੁਹਾਡੇ ਵਿੱਚ ਰੁਕਾਵਟ ਬਣ ਜਾਂਦਾ। ਪਰ ਹੁਣ ਜਿਹੜੀਆਂ ਇੱਥੇ ਦੀਆਂ ਕੰਪਨੀਆਂ, ਉਹਨਾਂ ਨੂੰ ਸਸਤੇ ਭਾਅ ਉਹ ਜਿਹੜੀ ਸਰਵਿਸ ਮਿਲ ਜਾਂਦੀ ਹੈ, ਉਹਨਾਂ ਨੂੰ ਇਹ ਫਰਕ ਨਹੀਂ ਪੈਂਦਾ। ਭਾਵੇਂ ਲੋਕ ਜਿਹੜੇ ਸ਼ਿਕਾਇਤਾਂ ਵੀ ਕਰਦੇ ਕੰਪਨੀਆਂ ਨੂੰ ਕਿ ਤੁਹਾਡੇ ਜਿਹੜੇ ਕਸਟਮਰ ਸਪੋਰਟ ਵਾਲੇ ਸਾਨੂੰ ਤਾਂ ਉਹਦੀ ਗੱਲ ਸਮਝ ਨਹੀਂ ਆਉਂਦੀ, ਫਿਰ ਉਹਦੇ ਵਾਸਤੇ ਸਾਨੂੰ ਜਦੋਂ ਅਸੀਂ ਕਾਲ ਕਰਦੇ ਹਾਂ, ਤੁਹਾਨੂੰ ਨੱਪਣਾ ਪੈਂਦਾ ਹੈ ਕਿ ਇੱਕ ਨੱਪੋ ਜੇ ਤੁਸੀਂ ਇਸ ਭਾਸ਼ਾ ਵਿੱਚ ਗੱਲ ਕਰਨੀ ਹੈ, ਦੋ ਨੱਪੋ ਜੇ ਤੁਸੀਂ ਇੰਗਲਿਸ਼ ਵਿੱਚ ਗੱਲ ਕਰਨੀ ਹੈ। ਹੁਣ ਇਸੇ ਕਰਕੇ ਟਰੰਪ ਸਰਕਾਰ ਚਾਹੁੰਦੀ ਹੈ ਕਿ ਇਹ ਜਿਹੜੀਆਂ ਕਾਲ ਸੈਂਟਰ ਕੰਪਨੀਆਂ ਨੇ, ਇਹ ਅਮਰੀਕਾ ਦੇ ਵਿੱਚ ਹੀ ਹੋਣਗੀਆਂ ਤੇ ਕਿਸੇ ਨੂੰ ਇਹ ਨਹੀਂ ਕਹਿਣਾ ਪਵੇਗਾ ਕਿ ਸਾਨੂੰ ਇੰਗਲਿਸ਼ ਦੀ ਸਮਝ ਨਹੀਂ ਆਉਂਦੀ, ਕਿਉਂਕਿ ਲੈਂਗੁਏਜ ਬੈਰੀਅਰ ਜ਼ਰੂਰ ਹੁੰਦਾ ਹੈ। ਐਕਸੈਂਟ ਜਿਹੜਾ ਆ ਲੈਂਗੁਏਜ ਦਾ, ਉਹ ਹੁਣ ਜਿੱਦਾਂ ਆਪਾਂ ਪੰਜਾਬੀ ਬੋਲ ਰਹੇ ਹਾਂ, ਬੜੇ ਹੀ ਫਲੂਐਂਟ ਤਰੀਕੇ ਦੇ ਨਾਲ ਆਪਾਂ ਪੰਜਾਬੀ 'ਚ ਗੱਲ ਕਰਦੇ ਪਏ ਹਾਂ, ਪਰ ਜੇ ਹੁਣ ਇਹੋ ਹੀ ਪੰਜਾਬੀ ਕਿਸੇ ਹੋਰ ਕੰਟਰੀ ਦੇ ਭਾਵੇਂ ਬੰਦੇ ਨੇ ਸਿੱਖ ਵੀ ਲਈ ਹੋਵੇ, ਪਰ ਉਹ ਇਸ ਤਰੀਕੇ ਦੇ ਨਾਲ ਐਕਸੈਂਟ ਵਿੱਚ ਗੱਲ ਨਹੀਂ ਕਰ ਪਾਉਂਦਾ। ਇਹੋ ਹੀ ਤਰੀਕਾ ਹੁੰਦਾ ਕਿ ਭਾਵੇਂ ਹੁਣ ਫਿਲੀਪੀਨ, ਥਾਈਲੈਂਡ, India ਦੇ ਵਿੱਚ ਜਿਹੜੇ ਲੋਕ ਹੈ, ਭਾਵੇਂ ਉਹ ਅੰਗਰੇਜ਼ੀ ਸਿੱਖ ਵੀ ਲੈਂਦੇ ਆ, ਪਰ ਕਈ ਗੱਲਾਂ ਦੇ ਵਿੱਚ ਉਹ ਫਿਰ ਵੀ ਪਿੱਛੇ ਰਹਿ ਜਾਂਦੇ, ਕਿਉਂਕਿ ਜਿਹੜੇ ਅਮਰੀਕਨ ਲੋਕ ਹੈ ਉਹ ਥੋੜ੍ਹੀ ਜਿਹੀ ਅੰਗਰੇਜ਼ੀ ਫਾਸਟ ਬੋਲਦੇ ਆ ਜਾਂ ਉਹਨਾਂ ਦਾ ਬੋਲਣ ਦਾ ਤਰੀਕਾ ਜਿਹੜਾ ਆ, ਜਿਸ ਤਰ੍ਹਾਂ ਆਪਾਂ ਕਹਿ ਲਈਏ ਸਲੈਂਗ ਲੈਂਗੁਏਜ ਵਿੱਚ ਕਿ ਆਪਾਂ ਜਿਹੜੇ ਅੱਖਰ ਜਿਹੜੇ ਬੋਲਦੇ ਆ, ਕਈ ਵਾਰੀ ਉਹ ਫਲੋ ਫਲੋ ਵਿੱਚ ਅੱਧੇ ਅੱਧੇ ਬੋਲ ਜਾਂਦੇ ਆ। ਸੋ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਲੈਂਗੁਏਜ ਬੈਰੀਅਰ ਹੈ, ਪਲੱਸ ਜਿਹੜੀ ਇਹ ਕੰਮਕਾਰ ਨੇ ਉਹ ਅਮਰੀਕਾ ਤੋਂ ਬਾਹਰ ਨੇ, ਇੱਥੇ ਦੇ ਲੋਕਾਂ ਨੂੰ ਕੰਮਕਾਰ ਮਿਲਦਾ ਨਹੀਂ ਪਿਆ, ਬੁਰੇ ਹਾਲਾਤ ਨੇ। ਮੈਨੂੰ ਲੱਗਦਾ ਕਿ ਹੁਣ ਟਰੰਪ ਸਰਕਾਰ ਦੀ ਨਜ਼ਰ ਜਿਹੜੀ ਹੈ ਇਧਰ ਪੈ ਚੁੱਕੀ ਹੈ ਕਿ ਇਹ ਬਹੁਤ ਵੱਡਾ ਜਿਹੜਾ EMPLOYMENT ਜਿਹੜਾ ਹੈ ਇਹ ਅਮਰੀਕਾ ਤੋਂ ਬਾਹਰ ਦਿੱਤਾ ਜਾ ਰਿਹਾ ਹੈ ਤੇ ਇਹ ਜਿਹੜੀਆਂ ਕੰਪਨੀਆਂ ਪੈਸਿਆਂ ਦੀ ਮੋਟੀ ਕਮਾਈ ਜਿਹੜੀ ਹੈ, ਡਾਲਰਾਂ ਦੀ ਮੋਟੀ ਕਮਾਈ ਜਿਹੜੀ ਹੈ ਅਮਰੀਕਨ ਲੋਕਾਂ ਕੋਲ ਕਰ ਰਹੇ ਆ, ਪਰ ਜਿਹੜੀ ਸਰਵਿਸ ਹੈ ਉਹਨਾਂ ਨੂੰ ਕਹਿ ਲਓ ਕਿ ਦੂਜੇ ਦਰਜੇ ਦੀ ਸਰਵਿਸ ਜਿਹੜੀ ਦਿੱਤੀ ਜਾ ਰਹੀ ਹੈ ਬਾਹਰਲੀਆਂ ਕੰਟਰੀਆਂ ਵਿੱਚ ਲਿਜਾ ਕੇ, ਜਿੱਥੇ ਬਹੁਤੇ ਲੋਕਾਂ ਨੂੰ ਇਸ ਗੱਲ ਤੇ ਉੱਤੇ ਦਿੱਕਤ ਆਉਂਦੀ ਹੈ ਕਿ ਸਾਨੂੰ ਉਧਰਲੇ ਲੋਕਾਂ ਦੀ ਸਮਝ ਨਹੀਂ ਆਉਂਦੀ ਤੇ ਦੂਸਰਾ ਇੱਥੇ ਦੇ ਲੋਕਾਂ ਨੂੰ ਜਿਹੜਾ ਕੰਮਕਾਰ ਨਹੀਂ ਮਿਲ ਰਿਹਾ। ਤੇ ਹੁਣ ਇਹ ਜਿਹੜੀ ਟਰੰਪ ਸਰਕਾਰ ਹੈ ਇਹ ਤੇ ਸਕੰਜਾ ਕੱਸਣ ਜਾ ਰਹੀ ਹੈ ਕਿ ਬਾਈ ਆਪਣੀਆਂ ਕੰਪਨੀਆਂ ਜੇ ਤੁਸੀਂ ਇੱਥੇ ਰੱਖਣੀਆਂ, ਆਪਣਾ ਪ੍ਰੋਡਕਟ ਇੱਥੇ ਵੇਚਣਾ ਤੇ ਆਪਣੇ ਕਾਲ ਸੈਂਟਰ ਜਿਹੜੇ ਆ ਉਹ ਹੁਣ ਅਮਰੀਕਾ ਵਿੱਚ ਹੀ ਚੱਲਣਗੇ, ਨਹੀਂ ਤਾਂ ਫਿਰ ਤੁਹਾਡੇ ਤੇ ਕਾਰਵਾਈ ਜਿਹੜੀ ਆ ਉਹ ਕਰ ਦਿੱਤੀ ਜਾਵੇਗੀ।
ਚੁਗਾਵਾਂ ਸਾਹਿਬ, ਇੱਕ ਚੀਜ਼ ਹੋਰ ਵੀ ਹੈ ਕਿ ਇਹ ਤਾਂ ਹੋ ਗਈ ਕਾਲ ਸੈਂਟਰ ਦੀ ਗੱਲ। ਆਪਣੇ ਟਰੱਕਿੰਗ ਇੰਡਸਟਰੀ ਦੇ ਵੀ ਜਦੋਂ ਆਪਾਂ ਬਹੁਤ ਸਾਰੇ ਦੇਖੇ ਆ ਪੰਜਾਬੀ ਭਰਾ ਹੈਗੇ ਨੇ ਜਿਹੜੀਆਂ ਕੰਪਨੀਆਂ ਰਨ ਕਰਦੇ ਨੇ ਔਰ ਡਿਸਪੈਚ ਵਾਸਤੇ ਬੰਦੇ ਜਿਹੜੇ ਨੇ ਉਹਨਾਂ ਨੇ India ਦੇ ਵਿੱਚ ਬਹਾਏ ਹੈਗੇ ਨੇ, ਕੀ ਉਹਨਾਂ ਤੇ ਵੀ ਇਸ ਚੀਜ਼ ਦਾ ਅਸਰ ਪੈ ਸਕਦਾ?
ਵੇਖੋ ਜੀ, ਹੌਲੀ ਹੌਲੀ ਇਹ ਸਾਰੇ ਪਾਸੇ ਹੀ ਤੁਰਨਾ ਇਹਨਾਂ ਨੇ। ਅਜੇ ਅਸੀਂ ਇਸ ਗੱਲ ਤੇ ਬਹੁਤਾ ਖੁੱਲ੍ਹ ਕੇ ਨਹੀਂ ਬੋਲਣਾ ਚਾਹੁੰਦੇ, ਪਰ ਅੰਦਰ ਖਾਤੇ ਇਹ ਬਹੁਤ ਵੱਡਾ ਸਕੈਮ ਜਿਹੜਾ ਹੈਗਾ ਉਹ ਟਰੱਕਿੰਗ ਇੰਡਸਟਰੀ ਵਿੱਚ ਚੱਲ ਰਿਹਾ। ਸਕੈਮ ਮੈਂ ਇਸ ਲਈ ਕਹਿ ਰਿਹਾ ਵਾਂ ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਜਿਹੜੀ ਬਰੋਕਿੰਗ ਕੰਪਨੀਆਂ India ਵਿੱਚ ਖੋਲ੍ਹੀਆਂ ਹੋਈਆਂ, ਉੱਥੇ ਬਹਿ ਕੇ ਉਹ ਲੋਡ ਬੋਰਡਾਂ ਦੇ ਉੱਪਰੋਂ ਲੋਡ ਗਾਇਬ ਕਰ ਲੈਂਦੇ ਆ। ਜਿਹੜੇ ਇੱਥੇ ਦੇ ਵਿਚਾਰੇ ਕੰਪਨੀਆਂ ਹੈਗੀਆਂ ਜਾਂ ਛੋਟੇ ਛੋਟੇ ਕਹਿ ਲਓ ਕਿ ਦੋ ਦੋ ਤਿੰਨ ਤਿੰਨ ਟਰੱਕ ਡਰਾਈਵਰ ਟਰੱਕਿੰਗ ਕੰਪਨੀਆਂ ਹੈਗੀਆਂ ਨੇ, ਉਹਨਾਂ ਨੂੰ ਲੋਡ ਨਹੀਂ ਮਿਲਦੇ ਜਾਂ ਮਿਲਦੇ ਆ ਤੇ ਉਹਨਾਂ ਨੂੰ ਬਹੁਤ ਸਸਤੇ ਮਿਲਦੇ ਆ। ਕਹਿ ਲਓ ਕਿ ਲੋਡ ਬੋਰਡ ਤੋਂ ਉਹ ਲੋਕ ਜਿਹੜੇ ਆ ਸਸਤੇ ਲੋਡ ਦਿੰਦੇ ਹੈਗੇ ਆ, ਕਿਉਂਕਿ ਆਪ ਉਹ ਮਹਿੰਗੇ ਭਾਅ ਚੱਕ ਕੇ ਤੇ ਅੱਗੇ ਸਸਤੇ ਦਿੰਦੇ ਆ ਤੇ ਮਜਬੂਰਨ ਲੋਕਾਂ ਨੂੰ ਜਿਹੜੇ ਉਹ ਲੋਡ ਲੈਣੇ ਪੈਂਦੇ ਆ। ਇਹ ਗੱਲਾਂ ਬੜੇ ਚਿਰਾਂ ਤੋਂ ਚੱਲ ਰਹੀਆਂ ਨੇ ਕਿ ਇਹ ਜਿਹੜੀ ਇੱਕ ਹਿਸਾਬ ਦੀ ਇਹ ਵੀ ਇੱਕ ਆਊਟਸੋਰਸਿੰਗ ਹੈ, ਕਿਉਂਕਿ ਜਿਹੜੀਆਂ ਇੱਥੇ ਬ੍ਰੋਕਰੇਜ ਕੰਪਨੀਆਂ ਹੁੰਦੀਆਂ ਨੇ, ਕਹਿ ਲਓ ਕਿ ਉਹਨਾਂ ਦੇ ਵੀ ਇੱਕ ਹਿਸਾਬ ਦੇ ਕਾਲ ਸੈਂਟਰ ਹੀ ਹੁੰਦੇ ਨੇ, ਉਹ ਇੱਥੇ ਬਹਿ ਕੇ ਕੰਮ ਕਰਦੇ ਆ, ਇੱਥੇ ਦੇ ਲੋਕਾਂ ਨੂੰ ਕੰਮ ਕਰ ਦਿੰਦੇ ਆ ਤੇ ਉੱਥੇ ਜਿਹੜੀ ਲੇਬਰ ਹੈ ਸਸਤੀ ਮਿਲ ਜਾਂਦੀ ਹੈ India ਵਿੱਚ, ਭਾਰਤ ਵਿੱਚ, ਤੇ ਉੱਥੋਂ ਇਹ ਕੰਮ ਕਰਵਾਉਂਦੇ ਆ। ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਆ, ਕਿਉਂਕਿ ਇੱਥੇ ਜਦੋਂ ਦਿਨ ਹੁੰਦਾ ਉੱਥੇ ਰਾਤ ਹੁੰਦੀ ਹੈ, ਆਪਣਾ ਕਾਫੀ ਫਰਕ ਹੈ ਟਾਈਮ ਦਾ, 12 12.5 ਘੰਟੇ ਦਾ ਫਰਕ ਹੈ। ਜਦੋਂ ਇੱਥੇ ਰਾਤ ਹੁੰਦੀ ਹੈ ਉੱਥੇ ਦਿਨ ਹੁੰਦਾ ਹੈ। ਇਹ ਵੀ ਚੀਜ਼ਾਂ ਜਿਹੜੀਆਂ ਹੈ ਇਹ ਬਹੁਤ ਔਖੀਆਂ ਹੁੰਦੀਆਂ ਮੈਨੇਜ ਕਰਨੀਆਂ ਬਹੁਤੇ ਲੋਕਾਂ ਨੂੰ। ਸੋ ਇਹ ਵੀ ਜਿਹੜਾ ਇਹ ਕੰਮ ਜਿਹੜਾ ਹੈਗਾ ਬੜੇ ਵੱਡੇ ਪੱਧਰ ਤੇ ਤੁਰਿਆ ਹੋਇਆ ਆ ਤੇ ਖਾਸ ਕਰਕੇ ਜਿਹੜੀ ਟਰਾਂਸਪੋਰਟ ਨੀਤੀ ਹੈਗੀ ਆ ਉਹ ਇਹਦੇ ਉੱਪਰ ਵੀ ਵਰਕਆਊਟ ਕਰ ਰਹੀ ਹੈ ਕਿ ਇਹ ਸਾਰਾ ਕੁਝ ਜਿਹੜਾ ਆ ਇਹ ਸਕੈਮ ਕਿਵੇਂ ਰੋਕਿਆ ਜਾਵੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਆ ਲੋਡਾਂ ਦੇ ਵਿੱਚ ਇਹ ਹੇਰਾਫੇਰੀ ਹੁੰਦੀ ਹੈ ਤੇ ਉਹਦੇ ਨਾਲ ਜਿਹੜਾ ਆਮ ਲੋਕ ਜਿਹੜੇ ਆ, ਆਮ ਜਿਹੜੇ ਛੋਟੇ ਛੋਟੇ ਕੰਪਨੀਆਂ ਵਾਲੇ ਆ, ਉਹ ਬਹੁਤ ਪਿਸਦੇ ਆ, ਕਿਉਂਕਿ ਉਹਨਾਂ ਨੇ ਕਿਸੇ ਨਾ ਕਿਸੇ ਬ੍ਰੋਕਰ ਦੇ ਕੋਲੋਂ ਲੋਡ ਲੈ ਕੇ ਤੁਰਨਾ ਹੁੰਦਾ। ਤੁਸੀਂ ਇਹ ਗੱਲ ਸਹੀ ਕਹੀ ਹੈ ਕਿ ਇਹ ਸਾਰਾ ਕੁਝ ਜਿਹੜਾ ਭਾਰਤ ਤੋਂ ਬਾਹਰ ਚੱਲਦਾ ਸਿਸਟਮ, ਮੈਨੂੰ ਲੱਗਦਾ ਕਿ ਅਮਰੀਕਨ ਜਿਹੜੇ ਲੋਕ ਹੈ ਉਹ ਇਸ ਚੀਜ਼ ਨੂੰ ਪਹਿਲਾਂ ਹੀ ਸ਼ੋਅ ਕਰ ਰਹੇ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਨਹੀਂ ਬਾਹਰ ਹੋਣੀ ਚਾਹੀਦੀਆਂ, ਇਹ ਇੱਥੇ ਹੀ ਓਪਨ ਹੋਣੀ ਚਾਹੀਦੀ ਤੇ ਤਾਂ ਕਿ ਇੱਥੇ ਦੇ ਲੋਕਾਂ ਨੂੰ ਕੰਮਕਾਰ ਮਿਲ ਸਕੇ।